ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਦੀ ਗੱਲ ਕਰੀਏ ਤਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਬੁਢਾਪਾ, ਵਿਧਵਾ ਅਤੇ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਅੱਜ, ਕੱਲ੍ਹ ਅਤੇ ਪਰਸੋਂ ਤਿੰਨ ਦਿਨਾਂ ਦੇ ਵਿੱਚ ਰਿਲੀਜ਼ ਕਰ ਦਿੱਤੀ ਜਾਏਗੀ ਅਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਅਗਲੀਆਂ ਤਰੀਕਾਂ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਅਤੇ ਬਲਾਕਾਂ ਦੀਆਂ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਕਿਹੜੇ-ਕਿਹੜੇ ਜ਼ਿਲ੍ਹੇ ਅਜਿਹੇ ਹੋਣਗੇ ਜਿਨ੍ਹਾਂ ਦੀਆਂ ਪੈਨਸ਼ਨਾਂ ਅੱਜ ਜਾਰੀ ਕੀਤੀਆਂ ਜਾਣਗੀਆਂ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਅਜਿਹੇ ਹੋਣਗੇ ਜਿਨ੍ਹਾਂ ਦੀਆਂ ਤਰੀਕ ਵਾਈਜ਼ ਜਿਹੜੀਆਂ ਪੈਨਸ਼ਨਾਂ ਨੇ ਉਹਨਾਂ ਜ਼ਿਲ੍ਹਿਆਂ ਅਤੇ ਬਲਾਕਾਂ ਦੇ ਵਿੱਚ ਜਾਰੀ ਕਰ ਦਿੱਤੀਆਂ ਜਾਣਗੀਆਂ। ਤਾਂ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਹ ਗੱਲ ਦੱਸੀ ਸੀ ਕਿ ਹੁਣ ਉਹਨਾਂ ਹੀ ਕਿਸਾਨਾਂ ਨੂੰ ਜਿਹੜੀ pm kisan samman nidhi ਯੋਜਨਾ ਤੋਂ ਮਿਲ ਰਹੀ ਸਹਾਇਤਾ ਰਾਸ਼ੀ ਹੈ ਦਿੱਤੀ ਜਾਏਗੀ ਜਿਹੜੇ ਕਿਸਾਨਾਂ ਦੀ ਕਿਸਾਨ ਆਈਡੀ ਬਣੀ ਹੋਏਗੀ, ਕਿਸਾਨ ਕ੍ਰੈਡਿਟ ਆਈਡੀ ਜਿਹੜੇ ਵੀ ਕਿਸਾਨਾਂ ਦੀ ਹੋਏਗੀ, ਉਹਨਾਂ ਹੀ ਕਿਸਾਨਾਂ ਨੂੰ ਜਿਹੜੀ ਧਨ ਰਾਸ਼ੀ ਦੀ ਸਹਾਇਤਾ ਹੈ ਜਿਹੜੀ ਸਰਕਾਰ ਵੱਲੋਂ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਛੇ ਹਜ਼ਾਰ ਰੁਪਇਆ ਸਾਲਾਨਾ ਪ੍ਰਤੀ ਕਿਸਾਨ ਪਰਿਵਾਰ ਨੂੰ ਜਿਹੜੀ ਸਹਾਇਤਾ ਦਿੱਤੀ ਜਾਂਦੀ ਹੈ, ਉਹਨਾਂ ਹੀ ਕਿਸਾਨਾਂ ਨੂੰ ਮਿਲੇਗੀ ਜਿਨ੍ਹਾਂ ਦੀ ਕਿਸਾਨ ਆਈਡੀ, ਕਿਸਾਨ ਕ੍ਰੈਡਿਟ ਆਈਡੀ ਬਣੀ ਹੋਏਗੀ। ਤਾਂ ਅਸੀਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਤੁਸੀਂ ਉਸ ਫਾਰਮ ਦੇ ਵਿੱਚ ਫਾਰਮ ਰਜਿਸਟਰੀ ਕਰ ਸਕਦੇ ਹੋ। ਤਾਂ ਸਾਨੂੰ ਬਹੁਤ ਸਾਰੇ ਲੋਕਾਂ ਦੇ ਕਮੈਂਟ ਬਾਕਸ ਦੇ ਵਿੱਚ, ਸਾਡੇ ਦੂਜੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਉਹਨਾਂ ਦੇ ਮੈਸੇਜ ਆਏ ਅਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਪਲੀਜ਼ ਇਸ ਤੇ ਵੀ ਇੱਕ ਵੀਡੀਓ ਬਣਾ ਕੇ ਸਾਨੂੰ ਇਸ ਬਾਰੇ ਜਾਗਰੂਕ ਕੀਤਾ ਜਾਵੇ, ਸਾਨੂੰ ਇਸ ਬਾਰੇ ਦੱਸਿਆ ਜਾਵੇ ਕਿ ਕਿਸ ਤਰ੍ਹਾਂ ਆਪਾਂ ਕਿਸਾਨ ਆਈਡੀ ਬਣਾ ਸਕਦੇ ਹਾਂ। ਤਾਂ ਅਸੀਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਤੁਸੀਂ ਕਿਹੜੀ ਸਾਈਟ ਤੇ ਜਾ ਕੇ ਆਪਣੀ ਕਿਸਾਨ ਆਈਡੀ ਬਣਾ ਸਕਦੇ ਹੋ। ਤਾਂ ਕੱਲ੍ਹ ਨੂੰ ਅਸੀਂ ਇੱਕ ਵੀਡੀਓ ਅਪਲੋਡ ਕਰਾਂਗੇ ਜਿਸ ਦੇ ਵਿੱਚ ਪੂਰਾ ਟਿਊਟੋਰੀਅਲ ਹੋਏਗਾ। ਤਾਂ ਕੱਲ੍ਹ ਨੂੰ ਅਸੀਂ ਇੱਕ ਪੂਰੀ ਵੀਡੀਓ ਬਣਾਵਾਂਗੇ ਜਿਸ ਦੇ ਵਿੱਚ ਸਕਰੀਨ ਰਿਕਾਰਡਿੰਗ ਕਰਕੇ ਅਸੀਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਫਾਰਮਰ ਜਿਹੜੀ ਰਜਿਸਟਰੀ ਹੈ ਉਸ ਦੇ ਲਈ ਰਜਿਸਟਰ ਕਰ ਸਕਦੇ ਹੋ, ਕਿਵੇਂ ਉਸ ਦੇ ਵਿੱਚ O T P enter ਕਰਨਾ ਹੋਏਗਾ, ਕਿਹੜਾ ਨੰਬਰ ਲੌਗਇਨ ਕਰਨਾ ਹੋਏਗਾ, ਕਿਸ ਤਰ੍ਹਾਂ ਤੁਸੀਂ ਆਪਣੀ ਕਿਸਾਨ ਕ੍ਰੈਡਿਟ ਆਈਡੀ ਬਣਾ ਕੇ ਜਿਹੜੀ pm kisan samman nidhi ਯੋਜਨਾ ਤੋਂ ਜਿਹੜੀ ਤੁਹਾਨੂੰ ਧਨ ਰਾਸ਼ੀ ਦੀ ਸਹਾਇਤਾ ਮਿਲ ਰਹੀ ਹੈ, ਕਿਸ ਤਰ੍ਹਾਂ ਉਸ ਨੂੰ ਤੁਸੀਂ ਕੰਟੀਨਿਊ ਰੱਖ ਸਕਦੇ ਹੋ। ਤਾਂ ਆਓ ਹੁਣ ਆਪਾਂ ਉਸੇ ਮੁੜ ਟੌਪਿਕ ਤੇ ਗੱਲ ਕਰਦੇ ਹਾਂ, ਪੈਨਸ਼ਨਾਂ ਬਾਰੇ ਗੱਲ ਕਰਦੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੀ-ਕਿੰਨੀ ਤਾਰੀਖ ਦੇ ਵਿੱਚ ਪੈਨਸ਼ਨਾਂ ਨੇ ਜਾਰੀ ਕੀਤੀਆਂ ਜਾਣਗੀਆਂ। ਜਿਸ ਤਰ੍ਹਾਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਅਪ੍ਰੈਲ ਮਹੀਨੇ ਦੀ ਜਿਹੜੀ ਪੈਨਸ਼ਨ ਸੀ ਉਹ ਮਈ ਦੀ ਇੱਕ, ਦੋ, ਤਿੰਨ ਤਾਰੀਖ ਨੂੰ ਜਾਰੀ ਕੀਤੀ ਗਈ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਅਪ੍ਰੈਲ ਦੇ ਲਾਸਟ ਉਨੱਤੀ ਤੀਹ ਤਰੀਕ ਨੂੰ ਵੀ ਪੈਨਸ਼ਨ ਜਾਰੀ ਕਰ ਦਿੱਤੀ ਗਈ ਸੀ, ਪਰ ਜਿਨ੍ਹਾਂ ਵੀ ਜ਼ਿਲ੍ਹਿਆਂ ਦੇ ਵਿੱਚ ਉਨੱਤੀ ਤੀਹ ਅਪ੍ਰੈਲ ਦੀ ਪੈਨਸ਼ਨ ਜਾਰੀ ਨਹੀਂ ਹੋਈ ਸੀ, ਉਹਨਾਂ ਦੀ ਇੱਕ, ਦੋ ਅਤੇ ਤਿੰਨ ਮਈ ਤਾਰੀਖ ਦੇ ਵਿੱਚ ਵਿੱਚ ਅਪ੍ਰੈਲ ਮਹੀਨੇ ਦੀ ਪੈਨਸ਼ਨ ਜਾਰੀ ਕੀਤੀ ਗਈ ਅਤੇ ਜਿਹੜੀ ਉਹਨਾਂ ਦੀ ਮਈ ਮਹੀਨੇ ਦੀ ਪੈਨਸ਼ਨ ਸੀ ਉਹ ਉਹਨਾਂ ਦੀ ਅੱਠ, ਦਸ, ਗਿਆਰਾਂ, ਟੋਟਲ ਪੰਦਰਾਂ ਤਰੀਕ ਦੇ ਵਿੱਚ ਵਿੱਚ ਉਹਨਾਂ ਦੀ ਜਿਹੜੀ ਪੈਨਸ਼ਨ ਆ ਜਾਰੀ ਕੀਤੀ ਗਈ ਸੀ।
ਪਰ ਪਿਛਲੇ ਮਹੀਨੇ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਨੇ ਜਾਰੀ ਕਰ ਦਿੱਤੀਆਂ ਗਈਆਂ ਸੀ। ਕੋਈ ਵੀ ਅਜਿਹਾ ਜ਼ਿਲ੍ਹਾ ਨਹੀਂ ਸੀ ਜਿਸ ਦੇ ਵਿੱਚ ਜਿਹੜੀ ਮਈ ਮਹੀਨੇ ਦੀ ਪੈਨਸ਼ਨ ਆ ਕਿਸੇ ਦੀ ਰਹਿ ਗਈ ਹੋਵੇ। ਸਾਰੇ ਹੀ ਪੰਜਾਬ ਵਿੱਚ ਮਈ ਮਹੀਨੇ ਦੀਆਂ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਸੀ। ਸੋ ਇਸ ਵਾਰ ਪੈਨਸ਼ਨ ਸੋ ਇਸ ਵਾਰ ਜਿਹੜੀ ਪੈਨਸ਼ਨ ਆਉਣੀ ਹੈ, ਉਹ ਜੂਨ ਮਹੀਨੇ ਦੀ ਹੀ ਪੈਨਸ਼ਨ ਆਉਣੀ ਹੈ, ਜਿਸ ਦੇ ਵਿੱਚ ਤਿੰਨ, ਚਾਰ, ਪੰਜ ਜੂਨ ਨੂੰ ਕਿਹੜੇ-ਕਿਹੜੇ ਜ਼ਿਲ੍ਹਿਆਂ ਦੀ ਪੈਨਸ਼ਨ ਜਾਰੀ ਕੀਤੀ ਜਾਏਗੀ, ਆਓ ਅੱਜ ਆਪਾਂ ਗੱਲ ਕਰਦੇ ਹਾਂ ਇਸ ਬਾਰੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਸ਼ੁਰੂਆਤ ਦੀ ਦਸ ਤਰੀਕ ਦੇ ਵਿੱਚ ਵਿੱਚ ਜਿਹੜੀ ਪੈਨਸ਼ਨ ਹੈ ਜਾਰੀ ਕੀਤੀ ਜਾਏਗੀ, ਜਿਸ ਦੇ ਵਿੱਚ ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਫਤਿਹਗੜ੍ਹ ਸਾਹਿਬ, ਮਾਨਸਾ, ਲੁਧਿਆਣਾ, ਮਲੇਰਕੋਟਲਾ, ਮੋਗਾ, ਬਰਨਾਲਾ, ਫਰੀਦਕੋਟ ਅਤੇ ਹੁਸ਼ਿਆਰਪੁਰ। ਤਾਂ ਮਿਲੇ ਸੂਤਰਾਂ ਤੋਂ ਪਤਾ ਚੱਲਿਆ ਕਿ ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਪੈਨਸ਼ਨ ਆ ਉਹ ਸ਼ੁਰੂਆਤ ਦੀ ਦਸ ਤਰੀਕ ਦੇ ਵਿੱਚ ਵਿੱਚ ਜਿਹੜੀ ਜਾਰੀ ਹੈ ਕਰ ਦਿੱਤੀ ਜਾਏਗੀ। ਇਹਨਾਂ ਜ਼ਿਲ੍ਹਿਆਂ ਅਤੇ ਇਹਨਾਂ ਬਲਾਕਾਂ ਵਿੱਚ ਸ਼ੁਰੂਆਤ ਦੀ ਦਸ ਤਰੀਕ ਦੇ ਵਿੱਚ ਵਿੱਚ ਜਿਹੜੀ ਇਹਨਾਂ ਦੀ ਪੈਨਸ਼ਨ ਹੈ ਜਾਰੀ ਕੀਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਕੀ ਜ਼ਿਲ੍ਹਿਆਂ ਦੀ, ਜਿਨ੍ਹਾਂ ਦੀ ਦਸ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿੱਚ ਵਿੱਚ ਜਾਂ ਸਤਾਰਾਂ ਤਰੀਕ ਦੇ ਵਿੱਚ ਵਿੱਚ ਜਿਹੜੀ ਪੈਨਸ਼ਨ ਹੈ ਜਾਰੀ ਕੀਤੀ ਜਾਏਗੀ। ਤਾਂ ਇਸ ਦੇ ਵਿੱਚ ਜਿਹੜੇ ਜ਼ਿਲ੍ਹੇ ਸ਼ਾਮਿਲ ਨੇ ਉਹ ਹਨ ਪਟਿਆਲਾ, ਰੂਪਨਗਰ, ਤਰਨਤਾਰਨ, ਐਸਏਐਸ ਨਗਰ ਮੋਹਾਲੀ, ਸੰਗਰੂਰ, ਐਸਏਐਸ ਨਗਰ ਅਤੇ ਮੋਗਾ। ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਪੈਨਸ਼ਨ ਹੈ ਉਹ ਦਸ ਤੋਂ ਲੈ ਕੇ ਪੰਦਰਾਂ ਜਾਂ ਸਤਾਰਾਂ ਤਰੀਕ ਦੇ ਵਿੱਚ ਵਿੱਚ ਜਾਰੀ ਕਰ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੈਨਸ਼ਨ ਕਿੰਨੀ ਜਾਰੀ ਕੀਤੀ ਜਾਏਗੀ, ਪੰਦਰਾਂ ਸੌ ਜਾਂ ਫਿਰ ਪੱਚੀ ਸੌ। ਤਾਂ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਪੈਨਸ਼ਨ ਜਾਰੀ ਕੀਤੀ ਜਾਏਗੀ, ਕਿਉਂਕਿ ਸਰਕਾਰ ਨੇ ਕਿਸੇ ਵੀ ਅਧਿਕਾਰਿਕ ਤੌਰ ਤੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਿਸ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਹੋਵੇ ਕਿ ਪੈਨਸ਼ਨ ਪੱਚੀ ਸੌ ਕਰ ਦਿੱਤੀ ਗਈ ਹੈ। ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਸ ਵਿੱਚ ਵਾਧਾ ਕਰਕੇ ਸਰਕਾਰ ਇਸ ਨੂੰ ਪੱਚੀ ਸੌ ਕਰ ਦੇਗੀ, ਪਰ ਫਿਲਹਾਲ ਪੈਨਸ਼ਨਾਂ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀਆਂ ਜਾਣਗੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ।